ਹਾਂਜੀ ਵੀਰ ਜੀ ਤੁਹਾਡਾ ਨਾਮ ਮੇਰਾ ਨਾਮ ਇੰਦਰਜੀਤ ਸਿੰਘ ਨੋਦਗਰਪਿੰਡ ਸਾਈਂਗਰ ਤਸਕਿਲ ਪਤਨਾ ਜਿਲ੍ਹਾ ਪਟਿਆਲਾ ਹਾਂਜੀ ਕੀ ਕੀ ਪ੍ਰੋਬਲਮ ਅਸੀ ਜੀ ਤੁਹਾਨੂੰ ਮੇਰੇ ਸ਼ੂਗਰ ਦੀ ਪ੍ਰੋਬਲਮ ਜੀ ਠਕਾਬਟ ਜਿਹੜੀ ਦੀ ਸੀ ਚਿਚੜਾ ਬਣ ਰਹਿੰਦਾ ਸੀ ਜਾਂ ਪੈਰਾਂ ਦੇ ਵਿੱਚ ਦਰਦ ਸੀ ਲੱਤਾਂ ਦੇ ਦਰਦ ਸੀ ਠਕਾਬਟ ਬਹੁਤ ਹੁੰਦੀ ਸੀ ਕਿੰਨੇ ਚਿਰ ਤੋਂ ਸੀ ਸ਼ੂਗਰ ਸ਼ੂਗਰ ਤਾਂ ਪਤਾ ਹੀ ਨਹੀਂ ਕਿੰਨੇ ਚਿਰ ਤੋਂ ਕਾਫੀ ਪੁਰਾਣੀ ਸ਼ੂਗਰ ਸੀ ਠੀਕ ਹੈ ਹਾਂਜੀ ਤੇ ਬਾਡੀ ਸਰਵਿਸ ਤੋਂ ਬਾਅਦ ਫਿਰ ਤੁਸੀਂ ਟੀਮ ਸਿਸ ਕਰਦੇ ਬਾਡੀ ਸਰਵਿਸ ਤੋਂ ਬਾਅਦ ਮੈਂ ਐਕਟਿਵ ਨੂੰ ਸਿਸ ਕਰਨਾ ਸ਼ੁਗਰੀ ਦਾ ਟਾਈਮ ਮਤਲਬ ਕਿ ਨਾ ਕਾਫੀ ਨਾਰਮਲੀ ਨਹੀਂ ਦੀ ਅੱਗੇ ਜਾਰੀਆਂ ਗੋਲੀਆਂ ਖਾਣਾ ਉਹਨੂੰ ਇੱਕ ਦਿਨ ਨਾਰਮਲ ਖਾਣਾ ਠੀਕ ਹੈ ਹਾਂਜੀ ਫਿਰ ਕੋਈ ਨੀਂਦ ਨਹੀਂ ਸੌਂਦੀ ਠੀਕ ਹੈ ਬਾਕੀ ਐਕਟਿਵ ਹੈ શરીਰ ਕੋਈ ਐਜ ਕਹਿੰਦੀ ਜਿਹੜੀ ਕੋਈ ਪ੍ਰੋਬਲਮ ਠੀਕ ਹੈ ਜਿਵੇਂ ਪਹਿਲਾਂ ਸੁੱਤੇ ਰਹਿੰਦੇ ਸੀ ਸੁਸਤੀ ਪੈ ਰਹੀਦੀ ਸੀ ਹੁਣ ਠੀਕ ਹੈ ਪੰਜ ਵਜੇ ਉੱਠੀ ਜਾ ਠੀਕ ਹੈ ਲੇਕਿਨ ਜਿਹੜਾ ਵਟਾ ਕੰਮ ਕਰਨਾ ਕਰੀ ਜਾ ਠੀਕ ਹੈ ਪਹਿਲਾ ਕੰਮ ਕਰਨ ਨੂੰ ਦੇਰ ਨਹੀਂ ਹੈ ਕਰਨਾ ਪਹਿਲੋਂ ਨਹੀਂ ਕਰਨਾ ਪਹਿਲੋਂ ਨਹੀਂ ਕਰਨਾ ਮੈਂ ਫਿਰ ਠੀਕ ਹੈ ਹੁਣ ਕੰਮ ਦੀ ਕੋਈ ਪ੍ਰੋਬਲਮ ਨਹੀਂ ਕੋਈ ਪ੍ਰੋਬਲਮ ਨਹੀਂ ਲੱਖਾਂ ਲੋਕ ਤੁਹਾਡੀ ਜਿਹੜੀ ਵੀਡੀਓ ਦੇਖਣਗੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਤਾਂ ਮੈਸੇਜ ਇਹ ਦੇਣਾ ਚਾਹਣਾ ਇਹਦੀ ਵਰਤੋਂ ਕਰੋ ਇਹਦਾ ਬਹੁਤ ਫਾਇਦਾ ਹੈ ਇਹਦਾ ਨੁਕਸਾਨ ਸਾਈਡ ਇਫੈਕਟ ਕੋਈ ਨਹੀਂ ਐਂਡ ਕਿਸੇ ਸਿਹਤ ਨਾਲ ਨਹੀਂ ਕੋਈ ਹਾਨੀ ਨਹੀਂ ਜਿਹੜੇ ਕਿ ਹਰ ਬਿਮਾਰੀ ਵਾਲੇ ਦੀ ਮਦਦ ਕਰ ਸਕਦਾ ਠੀਕ ਹੈ ਧੰਨਵਾਦ